ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਮਲੋਟ ਕਿਸਾਨ ਮੇਲੇ ਤੇ, ਤੇ ਉੱਥੇ ਬਾਈ ਆਪਾਂ ਨੂੰ ਮਿਲਿਆ ਪ੍ਰਗਟ ਸਿੰਘ, ਜਿਹੜਾ ਕਿ ਕ੍ਰੌਪ ਇਨਫੋਰਮੇਸ਼ਨ ਦਾ ਪੇਜ ਚਲਾਉਂਦਾ ਹੈ, ਫਸਲਾਂ ਦੀ ਜਾਣਕਾਰੀ ਦਿੰਦਾ ਹੈ। ਤੇ ਬਾਈ ਦੀ ਸਟਾਲ ਲੱਗੀ ਹੋਈ ਹੈ 5 ਨੰਬਰ ਤੇ, ਤੇ ਬਾਈ ਨਾਲ ਆਪਾਂ ਲੈਂਦੇ ਹਾਂ ਜਾਣਕਾਰੀ। ਬਾਈ, ਸਾਨੂੰ ਜਾਣਕਾਰੀ ਦਿਓ ਵੀ ਜਿਹੜਾ ਆਪਾਂ ਸਿੱਧੀ ਬਿਜਾਈ ਝੋਨਾ ਕਰਦੇ ਆਂਗੇ।
ਹਾਂਜੀ।
ਸਿੱਧੀ ਬਿਜਾਈ ਦੀ ਮੰਨ ਲਓ ਕਈ ਤਾਂ ਆਪਾਂ ਜਿਵੇਂ ਯੂਨੀਵਰਸਿਟੀ ਕਹਿੰਦੀ ਹੈਗੀ ਵੀ ਜਿਹੜਾ ਪਾਣੀ ਹੈ ਉਹ ਜੀਰਜ ਕੇ ਥੱਲੇ ਜਾਂਦਾ ਹੈਗਾ।
ਹਾਂਜੀ।
ਪਰ ਵਿੱਚ ਕਈ ਕਿਸਾਨ ਵੀਰ ਕਹਿੰਦੇ ਨੇਗੇ ਵੀ ਪਾਣੀ ਜੀਰਜ ਕੇ ਵੀ 150 ਫੁੱਟ ਤੇ ਕਿੱਥੇ ਵਗ ਜਾਊਗਾ, ਵੀ ਇਹਦੇ ਵਿੱਚ ਆਪਾਂ ਨੂੰ ਕਿਵੇਂ ਕੀ ਉਲਝਣ ਤਾਣੀ ਹੈ, ਵੀ ਇਹ ਆਪਾਂ ਨੂੰ ਸਿੱਧੀ ਬਿਜਾਈ ਕਰਨੀ ਚਾਹੀਦੀ ਹੈ, ਵਧੀਆ ਗੱਲ ਹੈ ਕਿ ਵੀ ਆਪਾਂ ਨੂੰ ਵੀ ਇਹਦਾ ਕੋਈ ਪਾਣੀ ਦਾ ਆਪਾਂ ਨੂੰ ਫਾਇਦਾ ਹੈ ਨਹੀਂ, ਉਹਦੇ ਬਾਰੇ ਜਾਣਕਾਰੀ ਦਿਓ।
ਜੀ। ਸਿੱਧੀ ਬਿਜਾਈ ਦੇ ਵਿੱਚ ਐ ਹੁੰਦਾ ਵੀ ਇੱਕ ਤਾਂ ਆਪਣੀ ਲੇਬਰ ਆਫ ਕਾਸਟ ਘਟਦੀ ਹੈ, ਕਾਸਟ ਆਫ ਕਲਟੀਵੇਸ਼ਨ ਘਟਦੀ ਹੈ, ਭਾਵ ਫਸਲ ਨੂੰ ਪੈਦਾ ਕਰਨ ਦਾ ਜਿਹੜਾ ਫਸਲੀ ਖਰਚਾ ਉਹ ਘਟਦਾ, ਉਹ ਸਰਕਾਰ ਘਟਾਉਣਾ ਚਾਹੁੰਦੀ ਕਿਉਂਕਿ ਲੇਬਰ ਦੀ ਸ਼ਾਰਟੇਜ ਡੇ ਬਾਈ ਡੇ ਵੱਧ ਰਹੀ ਹੈ ਤੇ ਅੱਗੇ ਸਰਕਾਰ ਦਾ ਫੁੱਲ ਧਿਆਨ ਸਿੱਧੀ ਬਿਜਾਈ ਵੱਲ।
ਘਟਾਉਣਾ ਚਾਹੁੰਦੀ ਹੈ।
ਜਿਹੜੀ ਹੈਗੀ ਪਾਣੀ ਦੀ ਬਚਤ ਦੀ ਗੱਲ ਆ, ਜਿੱਥੇ ਝੋਨੇ ਵਾਲੀਆਂ ਜ਼ਮੀਨਾਂ ਹੀ ਨਹੀਂ ਹੈਗੀਆਂ, ਦਰਮਿਆਨੀਆਂ ਹਲਕੀਆਂ ਜ਼ਮੀਨਾਂ ਝੋਨਾ ਕੱਦੂ ਕਰਕੇ ਲੱਗਣ ਲੱਗ ਗਿਆ, ਉਹਨਾਂ ਕੋਲੇ ਪਾਣੀ ਚੰਗਾ ਜਾਂ ਸੀਵਰੇਜ ਵਾਟਰ ਹੈ, ਸੇਮ ਨਾਲੇ ਦਾ ਪਾਣੀ ਹੈ ਜਾਂ ਨਹਿਰੀ ਪਾਣੀ ਹੈ, ਤਾਂ ਉੱਥੇ ਝੋਨੇ ਹਾਈਬ੍ਰਿਡ ਵਗੈਰਾ ਹੋ ਜਾਂਦੇ ਆ।
ਹੋ ਜਾਂਦੇ।
ਪਰ ਉਹ ਜ਼ਮੀਨਾਂ ਪੂਰਨ ਤੌਰ ਤੇ ਜਿਹੜਾ ਝੋਨੇ ਦੀ ਨਹੀਂ ਪੂਰਨ ਕ੍ਰਾਈਟੀਰੀਆ ਨਹੀਂ ਪੂਰਾ ਕਰਦੀਆਂ ਝੋਨੇ ਦੀ ਮਿੱਟੀ ਦਾ, ਕਿਉਂਕਿ ਇਹਨੂੰ ਹਵਾ ਰਹਿਤ ਵਾਤਾਵਰਨ ਚਾਹੀਦਾ। ਪਰ ਜਿੱਥੇ ਹਵਾ ਦਾ ਚੱਲਣ ਜ਼ਿਆਦਾ ਹੁੰਦਾ ਮਿੱਟੀਆਂ 'ਚ, ਥੱਲੇ ਬਹੁਤ ਜ਼ਿਆਦਾ ਰੇਤਾ, ਤਾਂ ਉੱਥੇ ਕੱਦੂ ਕਰੇ ਬਿਨਾਂ ਝੋਨਾ ਨਹੀਂ ਚੱਲਦਾ।
ਨਹੀਂ ਕਾਮਯਾਬ।
ਨਵੀਆਂ ਜ਼ਮੀਨਾਂ, ਜਿੱਥੇ ਪੁਰਾਣੀਆਂ ਜ਼ਮੀਨਾਂ ਰੈੱਡ ਕਲੇ ਸੋਇਲ ਆ, ਹੈਵੀ ਕਲੇ ਸੋਇਲ ਆ, ਵੈਰੀ ਰੈੱਡ ਸੋਇਲ ਆ, ਬਲੈਕ ਸੋਇਲ ਆ, ਉੱਥੇ ਕਾਮਯਾਬ ਹੈਗਾ, ਉੱਥੇ ਪਾਣੀ ਦੀ ਵੀ ਬਚਤ ਹੋਊਗੀ। ਪਰ ਇਹ ਆ ਜ਼ਿਮੀਂਦਾਰਾਂ ਨੂੰ ਕਈ ਵਾਰੀ ਇਦਾਂ ਹੁੰਦਾ ਵੀ ਦੂਜੇ ਝੋਨੇ 'ਚ ਪਾਣੀ ਭਰ ਕੇ ਰੱਖਦੇ ਆ, ਤਾਂ ਇਹ 'ਚ ਵੀ ਪਾਣੀ ਭਰ ਕੇ ਰੱਖੀਏ। ਪਾਣੀ ਇਹ 'ਚ ਭਰ ਕੇ ਨਹੀਂ ਰੱਖਣਾ ਹੁੰਦਾ। ਇਹ ਆਮ ਨਾਲੋਂ ਝੋਨਾ ਪਤਲਾ, ਛਿੱਦਾ, ਪੀਲਾਪਣ ਲੱਗਦਾ ਰਹਿੰਦਾ। ਪਰ ਕੀ ਹੈ, ਜਿਹੜੇ ਜ਼ਿਮੀਂਦਾਰ ਲਾਉਂਦੇ ਆ, ਚਾਹੇ ਮੁਕਤਸਰ ਬੈਲਟ ਹੈ, ਫਿਰੋਜ਼ਪੁਰ ਬੈਲਟ ਹੈ, ਫਾਜ਼ਿਲਕਾ ਬੈਲਟ ਹੈ, ਤਰਨਤਾਰਨ ਹੈ ਜਾਂ ਕੁਝ ਹੋਰ ਏਰੀਆ ਦੇ ਵਿੱਚ ਲੱਗਦਾ ਹੈਗਾ, ਉੱਥੇ ਬਾਸਮਤੀ ਝੋਨਾ ਆਮ ਲਾਉਣ ਵਾਲੇ ਝੋਨੇ ਤੋਂ ਵੱਧ ਨਿਕਲ ਰਿਹਾ, ਖਰਚਾ ਘੱਟ ਹੋ ਰਿਹਾ।
ਠੀਕ ਆ ਬਈ।
ਤੇ ਫਾਰਮਰ ਨੂੰ ਦੋਨਾਂ ਸਾਈਡਾਂ ਤੋਂ ਹੀ ਦੇਖਣਾ ਪਵੇਗਾ। ਇਸ ਵਾਰ ਬਰਸਾਤ ਦੀ ਕਮੀ ਆਈ ਹੈ।
ਕਮੀ ਆਈ ਹੈ।
ਤੇ ਜੇਕਰ ਤੁਹਾਡੇ ਕੋਲੇ ਜ਼ਿਆਦਾ ਮਹਿੰਗੀਆਂ ਠੇਕੇ ਦੀਆਂ ਜ਼ਮੀਨਾਂ ਹੈਗੀਆਂ ਤਾਂ ਜਨਰੇਟਰ ਨਾਲ ਛੱਡ ਕੇ ਕੱਦੂ ਵਾਲੇ ਝੋਨੇ ਨਹੀਂ ਪਾਲੇ ਜਾ ਸਕਦੇ। ਤਾਂ ਜਿੱਥੇ ਸਿੱਧੀ ਬਿਜਾਈ ਨਾਲ ਝੋਨਾ ਕਾਮਯਾਬ ਹੈਗਾ, ਕਿਉਂਕਿ ਪੈਕੇਜ ਪ੍ਰੈਕਟਿਸ ਹੈ ਨਾ, ਇਹ ਖੇਤੀਬਾੜੀ ਦਾ ਅਭਿਆਸ ਹੈ। ਇਹ 'ਚ ਕੋਈ ਬੀਜ ਦਾ ਸਿਸਟਮ ਨਹੀਂ ਹੈਗਾ, ਕੋਈ ਇਹਦੇ ਵਿੱਚ ਖਾਦ ਦਾ ਸਿਸਟਮ ਨਹੀਂ ਹੈਗਾ, ਝੋਨੇ ਨੂੰ ਲਾਉਣ ਦਾ ਤਰੀਕਾ ਸਿੱਧੀ ਬਿਜਾਈ। ਪਰ ਜੇ ਤੁਹਾਡੇ ਖੇਤ 'ਚ ਨਹੀਂ ਕਾਮਯਾਬ ਹੈਗੀ, ਤੁਸੀਂ ਨਾ ਲਾਓ। ਪਰ ਜੇ ਤੁਹਾਡੀ ਖੇਤ ਦੀ ਮਿੱਟੀ ਹੈ ਜਿਹੜੀ, ਉਹ ਝੋਨੇ ਦੇ ਲਈ ਪਹਿਲਾਂ ਨਹੀਂ ਵਰਤੀ ਜਾਂਦੀ ਸੀਗੀ, ਨਵੀਂ ਆ, ਫਿਰ ਉਹ ਸਿੱਧੀ ਬਿਜਾਈ ਕਈ ਵਾਰੀ ਕਾਮਯਾਬ ਨਹੀਂ ਹੁੰਦੀ।
ਆ ਪੀਲਾਪਣ ਜਿਹਾ ਹੋ ਜਾਂਦਾ ਉਹਦੇ ਵਿੱਚ।
ਪੀਲਾਪਣ ਆ ਜਾਂਦਾ ਜੀ।
ਤੇ ਇੱਕ ਬਾਈ ਮੰਨ ਲਓ ਜਿਵੇਂ ਹੁਣ ਇਹ 'ਚ ਨਦੀਨ ਹੋ ਜਾਂਦੇ ਨੇ ਜ਼ਿਆਦਾਤਰ, ਵੀ ਕਈ ਕਿਸਾਨ ਮੰਨ ਲਓ ਨਦੀਨਾਂ ਤੋਂ ਹੀ ਅੱਕ ਕੇ ਛੱਡ ਦਿੰਦੇ ਨੇ ਵੀ ਊਂ ਝੋਨਾ ਉਹਨਾਂ ਦੇ ਹੁੰਦਾ ਚੰਗਾ ਹੈਗਾ।
ਹਾਂਜੀ।
ਵੀ ਨਦੀਨਾਂ ਤੋਂ ਅੱਕ ਜਾਂਦੇ ਨੇ, ਵੀ ਨਦੀਨਾਂ ਵਾਸਤੇ ਕੋਈ ਮੇਰਾ ਬੈਸਟ ਕਿਹੜੀ ਆਪਾਂ ਨੂੰ ਦਵਾਈ ਰਹੂਗੀ?
ਦੇਖੋ, ਵੈਰਾਈਟੀਆਂ ਚੇਂਜ ਹੁੰਦੀਆਂ ਰਹਿੰਦੀਆਂ।
ਵੈਰਾਈਟੀਆਂ 'ਚ ਲਗਾਤਾਰ ਬਦਲਾਅ ਆਉਂਦਾ ਰਹਿੰਦਾ ਸਾਲ 2 ਸਾਲਾਂ ਬਾਅਦ। ਨਦੀਨਾਂ 'ਚ ਕੋਈ ਬਦਲਾਅ ਨਹੀਂ। ਨਦੀਨਾਂ ਦਾ ਕੋਈ ਬੀਜ ਯੂਨੀਵਰਸਿਟੀ ਤਿਆਰ ਨਹੀਂ ਕਰਦੀ, ਕੋਈ ਪ੍ਰਾਈਵੇਟ ਬੰਦਾ ਨਹੀਂ ਤਿਆਰ ਕਰਦਾ। ਇਹਨਾਂ ਨੂੰ ਕੁਦਰਤ ਆਪਣੇ ਜੁੱਸੇ ਥੱਲੇ ਬਣਾਉਂਦੀ ਹੈ ਤੇ ਇਹਨਾਂ ਵਿੱਚ ਸਹਿਣ ਸ਼ਕਤੀ ਬਹੁਤ ਜ਼ਿਆਦਾ ਹੁੰਦੀ ਆ। ਤੇ ਜਿਵੇਂ ਜਿਵੇਂ ਦਵਾਈਆਂ ਨਵੀਆਂ ਆਈ ਜਾਂਦੀਆਂ ਹੈਗੀਆਂ, ਪੁਰਾਣੀਆਂ ਦਵਾਈਆਂ ਦਾ ਅਸਰ ਹੋਰ ਘੱਟ ਹੋਈ ਜਾਂਦਾ ਹੈਗਾ। ਜਿਹੜੀਆਂ ਨਵੀਆਂ ਦਵਾਈਆਂ ਉਹ ਮਹਿੰਗੀਆਂ ਆਈ ਜਾਂਦੀਆਂ ਹੈਗੀਆਂ। ਜਿਹੜੀ ਝੋਨੇ ਦੇ ਵਿੱਚ ਕੀ ਹੈਗਾ ਕਿ ਜਿਹੜਾ ਕੱਦੂ ਵਾਲਾ ਝੋਨਾ ਹੈਗਾ, ਉਹ 'ਚ ਨਦੀਨ ਨਾਸ਼ਕ ਚਾਹੇ ਪਾਇਆ ਚਾਹੇ ਨਹੀਂ ਪਾਇਆ, ਕੰਮ ਕੀਤਾ ਚਾਹੇ ਨਹੀਂ ਕੀਤਾ, ਉੱਥੇ ਵੈਸੇ ਹੀ 80% ਤਾਂ ਨਦੀਨ ਪਾਣੀ ਨਾਲ ਹੀ ਕੰਟਰੋਲ ਹੋ ਜਾਂਦਾ।
ਇਹ ਤਾਂ ਗੱਲ ਹੈ।
ਇਸ ਜਿਹੜੇ ਝੋਨੇ ਦੇ ਵਿੱਚ ਆਪਾਂ ਪਾਣੀ ਇੰਨਾ ਨਹੀਂ ਲਾਉਣਾ ਹੁੰਦਾ, ਲਾਉਣ ਦੀ ਲੋੜ ਵੀ ਨਹੀਂ ਹੁੰਦੀ। ਤਾਂ ਇਸ ਝੋਨੇ ਦੇ ਵਿੱਚ ਜੇ ਨਦੀਨ ਜ਼ਿਆਦਾ ਹੋ ਜਾਂਦੇ ਆ ਜਾਂ ਪੁਰਾਣਾ ਝੋਨਾ ਹੀ ਉੱਗ ਰਿਹਾ ਹੁੰਦਾ, ਝੋਨੇ 'ਚੋਂ ਨਦੀਨ ਕੱਢਣੇ ਤਾਂ ਸੌਖੇ ਆ, ਮਾਰੇ ਜਾ ਸਕਦੇ, ਕੱਢੇ ਜਾ ਸਕਦੇ ਲੇਬਰ ਨਾਲ। ਤੇ ਝੋਨੇ ਦੇ ਵਿੱਚ ਕੋਈ ਹੋਰ ਝੋਨਾ ਉੱਗ ਰਿਹਾ ਆ, ਉਹ ਮਾਰਿਆ ਨਹੀਂ ਜਾ ਸਕਦਾ, ਉਹ ਕੱਢਿਆ ਨਹੀਂ ਜਾ ਸਕਦਾ। ਉਹਦੇ ਤੇ ਪੂਸਾ ਨੇ ਵੀ ਕੰਮ ਕੀਤਾ, ਇੱਕ ਦੋ ਕੰਪਨੀਆਂ ਨੇ ਵੀ ਕੰਮ ਕੀਤਾ ਕਿ ਹਰਬੀਸਾਈਡ ਟੋਲਰੈਂਸ ਵੈਰਾਈਟੀਆਂ ਦਿੱਤੀਆਂ ਹੈਗੀਆਂ ਤੇ ਉਹ ਇੱਕ ਕੋਈ ਖਾਸ ਸਪਰੇਅ ਹੁੰਦੀ ਆ, ਉਹ ਕਾਫੀ ਨਦੀਨਾਂ ਨੂੰ ਕੰਟਰੋਲ ਕਰ ਲੈਂਦੀ ਆ। ਪਰ ਉਹਦੇ ਲਈ ਵੀ ਚੈਲੰਜ ਹੈਗੇ ਆ ਕਿ 5 ਸਾਲਾਂ ਬਾਅਦ ਉਹਦਾ ਵੀ ਸ਼ਾਇਦ ਪਟਾਰਾ ਖਰਾਬ ਹੋ ਜੇ, ਕਿਉਂਕਿ ਉਹ ਦਵਾਈਆਂ ਸ਼ਾਇਦ ਰੈਜ਼ਿਸਟੈਂਟ ਜਿਹੜੇ ਨਦੀਨ ਲੈ ਜਾਣ, ਦੁਬਾਰਾ ਨਦੀਨ ਫੇਰ ਹੋਰ ਹੋ ਜਾਣ। ਉਹਦੇ ਲਈ ਫੇਰ ਤੁਹਾਨੂੰ ਦੁਬਾਰਾ 5 ਸਾਲਾਂ ਬਾਅਦ ਕੋਈ ਨਾ ਕੋਈ ਬਦਲਾਅ ਚਾਹੀਦਾ ਹੋਊਗਾ।